ਇੰਨਾ ਸੋਜਾ ਆ ਗਿਆ ਇਹਨਾਂ ਦੇ ਪੈਰਾਂ ਨੂੰ ਤੇ ਇਸੇ ਭਗਤ ਨੇ ਪੱਕੇ ਤੇ ਪੈਦਲ ਹੀ ਯਾਤਰਾ ਕੀਤੀ ਇਹਨਾਂ ਨੇ ਪਹਿਲਗਾਮ ਤੋਂ ਲੈ ਕੇ ਗੁਫਾ ਤੱਕ। ਭੋਲੇ ਦੀ ਸਾਰਿਆਂ ਨੂੰ ਵੀਰ, ਅੱਜ ਤੁਹਾਨੂੰ ਇੱਕ ਵੀਰ ਨਾਲ ਮਿਲਾਨ ਲੱਗਿਆ ਜੋ ਜਮਨਾ ਨਗਰ ਹਰਿਆਣੇ ਤੋਂ ਆਏ ਨੇ। ਉਹ ਨਾ ਅਮਰਨਾਥ ਯਾਤਰਾ ਚ ਆਏ 2025 ਚ ਤੇ ਇਹ ਪੈਦਲ ਹੀ ਪਹਿਲਗਾਮ ਤੋਂ ਗਏ ਸੀ, ਪੈਦਲ ਹੀ ਉੱਪਰੋਂ ਥੱਲੇ ਆਏ ਆ। ਇਹਨਾਂ ਦੇ ਪੈਰਾਂ ਨੂੰ ਨਾ ਸੋਜਾ ਆ ਗਿਆ, ਦੇਖੋ। ਠੀਕ ਹੈ, ਆ ਦੇਖ ਸਕਦੇ ਹੋ ਤੁਸੀਂ, ਇੰਨਾ ਸੋਜਾ ਆ ਗਿਆ ਇਹਨਾਂ ਦੇ ਪੈਰਾਂ ਨੂੰ ਤੇ ਇਸੇ ਭਗਤ ਨੇ ਪੱਕੇ ਤੇ ਪੈਦਲ ਹੀ ਯਾਤਰਾ ਕੀਤੀ ਇਹਨਾਂ ਨੇ ਪਹਿਲਗਾਮ ਤੋਂ ਲੈ ਕੇ ਗੁਫਾ ਤੱਕ। ਤੇ ਕਰਦੇ ਆਂ ਵੀਰ ਨਾਲ ਗੱਲ ਆਪਾਂ। ਹਾਂਜੀ ਬਾਈ ਜੀ, ਕਿੱਥੋਂ ਆਏ ਤੁਸੀਂ?
ਜਮਨਾ ਨਗਰ, ਹਰਿਆਣਾ।
ਜਮਨਾ ਨਗਰ ਤੋਂ। ਇਹ ਪੈਰ ਤੁਹਾਡੇ ਪਹਿਲਾਂ ਹੀ ਇਸ ਤਰ੍ਹਾਂ ਸੀਗੇ?
ਥੋੜੇ ਬਹੁਤ ਸੀ।
ਅੱਛਾ।
ਹੁਣ ਜ਼ਿਆਦਾ ਹੋ ਗਏ ਨੇ।
ਪਹਿਲਾਂ ਥੋੜੇ, ਮਤਲਬ ਇੰਨਾ ਸੋਜਾ ਨਹੀਂ ਸੀ ਜਿੰਨਾ ਹੁਣ ਹੋ ਰਿਹਾ। ਤੁਸੀਂ ਮਤਲਬ ਇਹ ਕੋਈ ਪਹਿਲਾਂ ਹੀ ਆਏ ਆ, ਕੋਈ ਐਸ ਮਤਲਬ ਤੁਰਨ ਕਾਰਨ ਹੀ?
ਨਸਾਂ ਬਲੌਕ ਹੋਈ ਸੀ ਨਾ ਮੇਰੀ।
ਅੱਛਾ।
ਪੀੜਾ ਹੀ ਲਿਆ।
ਤੁਹਾਨੂੰ ਇੰਨੀ ਤਕਲੀਫ ਸੀ, ਫਿਰ ਵੀ ਤੁਸੀਂ ਤੁਰ ਕੇ ਗਏ?
ਹਾਂਜੀ।
ਇੱਕ ਭੋਲੇ ਪ੍ਰਤੀ ਤੁਹਾਨੂੰ ਸ਼ਰਧਾ ਹੈ।
ਕਈ ਸਾਲਾਂ ਤੋਂ ਆ ਰਿਹਾ ਜੀ।
ਹਰ ਸਾਲ ਆਉਂਦੇ ਹੋ ਤੁਸੀਂ?
ਹਾਂਜੀ।
ਅੱਛਾ, ਵੀਰ ਹਰ ਸਾਲ ਆਉਂਦਾ। ਦੇਖੋ ਨਾ, ਪੈਰਾਂ 'ਚ ਇੰਨੀ ਪ੍ਰੋਬਲਮ ਹੈ। ਆ ਦੇਖੋ, ਪਹਿਲਾਂ ਇਹਨਾਂ ਦੇ ਜਿਹੜਾ ਪੈਰ ਸੀ ਘੱਟ ਸੋਜਾ ਸੀ, ਹੁਣ ਤੁਰਨ ਕਾਰਨ ਥੋੜਾ ਜ਼ਿਆਦਾ ਹੋ ਗਿਆ। ਦੇਖੋ ਕਿੰਨਾ ਸੋਜਾ ਆ ਗਿਆ। ਫਿਰ ਵੀ ਹੌਸਲਾ ਦੇਖੋ ਵੀਰ ਦਾ ਨਾ, ਜਮਨਾ ਨਗਰ ਤੋਂ ਆ ਕੇ ਇੱਥੇ ਤੇ ਚੰਦਨਵਾੜੀ, ਪਹਿਲਗਾਮ, ਸਾਰੇ ਕਿਤੇ ਤੁਰ ਕੇ ਇਹਨਾਂ ਨੇ ਯਾਤਰਾ ਕੀਤੀ ਹੈ, ਅਮਰਨਾਥ ਯਾਤਰਾ 2025 'ਚ। ਤੇ ਇੱਕ ਭੋਲੇ ਪ੍ਰਤੀ ਇਹਨਾਂ ਦਾ ਪਿਆਰ ਹੈ। ਠੀਕ ਹੈ, ਹੋਰ ਕੁਝ ਕਹਿਣਾ ਚਾਹੋਗੇ ਵੀਰ ਜੀ?
ਬਸ ਜੀ।
ਜੈ ਭੋਲੇ।